ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹ ਫਲੈਕਸ ਕਿਉਂ ਉਤਾਰਿਆ?
ਇਹ ਤੇਰਾ ਇਹ ਮੈਡਮ ਨੇ ਸਾਹਿਬ ਨੇ ਸਾਹ ਸਾਰਾ ਲਾ ਦੇ ਕੋਈ ਲਾ ਦੇ ਕੋਈ ਗੱਲ, ਲਾ ਦੇ।
ਨਹੀਂ, ਮੈਡਮ ਨੇ ਕਿਉਂ? ਲਾਓ ਫਿਰ ਵਾਪਸ, ਮੇਰੀ ਕੰਧ ਆ। ਲਾਓ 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 ਵਾਪਸ।
ਸਾਰੇ ਉਹਦੇ ਆਪ।
ਕਿਉਂ ਲਾਇਆ ਤੁਸੀਂ ਫਲੈਕਸ ਜੀ?
ਲਾਓ ਲਾਓ ਲਾਓ, ਜਿਹਨੇ ਤਾਰਿਆ ਉਹੀ ਲਾਓ। ਬੋਸ ਯਾਰ, ਤੂੰ ਫਲੈਕਸ ਲਾ ਦੇ ਵਾਪਸ
ਨਹੀਂ, ਇਹੀ ਕਿਸਨੇ
ਲਾ ਦੇਣਾ ਸਿੱਧੀ ਗੱਲ ਆ।
ਲਾਓ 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 ਲਾਓ।
ਇਹ ਮੈਡਮ ਪਤਾ ਨਹੀਂ ਤਾਂ ਬਾਹਰ ਨਹੀਂ, ਮੈਨੂੰ ਪਹਿਲਾਂ ਕਿ ਮੈਂ ਮੈਂ ਤਾਂ ਕਹਿਆ ਜੀ, ਮੈਨੂੰ ਕਹੇ ਨਹੀਂ ਉਹਨੂੰ।
ਪਰਮਿਸ਼ਨ ਦੀ ਇਸ ਫਲੈਕਸ ਕੋ? ਫਿਰ ਮੈਡਮ ਤੁਹਾਨੂੰ ਪਤਾ, ਤੁਸੀਂ ਤੁਸੀਂ ਰਿਸਪੌਂਸੀਬਲ ਅਫਸਰ ਹੋ। ਤੇ ਫਿਰ ਤੁਸੀਂ ਕਹਿੰਦੇ ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ ਅਸੀਂ ਲਾ ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਨਹੀਂ ਵੀਰੇ, ਅਸੀਂ ਲਾਉਂਦੇ ਨਹੀਂ।
ਨਹੀਂ, ਫਿਰ ਇਹ ਕਿਹਨੇ ਲਾਏ ਫਲੈਕਸ, ਕਿਉਂ ਲਾਇਆ ਮੈਨੂੰ ਦੱਸੋ।
ਇਹ ਨਾ ਉਹ ਕੁੜੀ ਨੂੰ ਲਾ, ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ ਆ।
ਨਹੀਂ, ਤੁਸੀਂ ਰਿਸਪੌਂਸ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ
ਮੈਂ ਤਾਂ ਆਹ ਲਾਇਆ ਜਿਹੜਾ ਜਿਹੜਾ ਸੀਗਾ।
ਕਿਹੜਾ। ਨਹੀਂ, ਕਿਉਂ ਲਾਇਆ?
ਪੋਸਟਰ ਦੀ ਪਰਮਿਸ਼ਨ ਹੁੰਦੀ ਨਹੀਂ, ਇਹਦੀ ਕਾਹਦੀ ਪਰਮਿਸ਼ਨ ਹੁੰਦੀ ਹੈ ਜੀ?
ਭਾਜੀ, ਇਹਦੀ ਪਰਮਿਸ਼ਨ ਥੋੜੀ ਇਹ ਦੇਖ।
ਤੁਸੀਂ ਮੈਨੂੰ ਦੱਸੋ, ਆ ਮੇਰੀ ਕੰਧ ਆ।
ਨਹੀਂ, ਆਹ ਦੇਖੋ, ਸ਼ਿਕਾਇਤਾਂ ਆ ਰਹੀਆਂ ਸਾਨੂੰ।
ਕਿਹਦੀ?
ਤੁਹਾਨੂੰ ਤੁਹਾਨੂੰ ਸ਼ਿਕਾਇਤਾਂ ਤੁਹਾਨੂੰ ਸਰ ਉਹਦੀ ਆ ਦੇਖੋ, ਤੁਸੀਂ ਉਹ ਕਹੇ ਤੁਹਾਨੂੰ ਤੁਹਾਨੂੰ ਪਰਮਿਸ਼ਨ ਲੱਗੀ ਹੋਈ ਆ
ਦਿਖਾਓ, ਸ਼ਿਕਾਇਤ ਦਿਖਾਓ। ਤੁਸੀਂ ਫਲੈਕਸ ਲਾਇਆ ਕਾਂਗਰਸ ਪਾਰਟੀ ਦਾ।
ਉਹ ਉਹ ਦੇਖੋ ਵੀਰ,
ਤੁਸੀਂ ਅੱਛਾ, ਇੱਕ ਮਿੰਟ
ਪਰਮਿਸ਼ਨ ਲੱਗੀ ਹੋਈ ਆ ਉਹ।
ਉਹ ਲਾਏ ਨਹੀਂ, ਲਾਏ ਨਹੀਂ, ਨਹੀਂ ਲਾਈ, ਨਹੀਂ ਹਾਂ।
ਇੱਕ ਮਿੰਟ, ਤੁਸੀਂ ਲਾਓ।
ਨਹੀਂ, ਪਰ ਇਹਦੀ ਤਾਂ ਲੋੜ ਹੀ ਨਹੀਂ ਹੁੰਦੀ ਪਰਮਿਸ਼ਨ ਦੀ।
ਪਰਮਿਸ਼ਨ ਲੱਗੀ ਹੋਈ ਆ, ਦੇਣਾ ਨਹੀਂ ਅਸੀਂ।
ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ ਇਹ ਫਲੈਕਸ ਕਿਉਂ ਲਾਇਆ, ਮੈਨੂੰ ਇਹ ਦੱਸੋ। ਆਪਣਾ ਨਾਂ- ਤੁਹਾਡਾ ਨਾਮ ਕੀ ਆ?
ਦੇਖੋ ਮੈਂ
ਤੁਸੀਂ ਆਪਣਾ ਨਾਮ ਦੱਸੋ।
ਨਹੀਂ, ਨਾਮ ਦੀ ਕੋਈ ਦੱਸਣਾ ਕੋਈ ਨਹੀਂ ਹੈ ਮੈਡਮ।
ਨਹੀਂ, ਤੁਸੀਂ ਤੁਸੀਂ ਸਰਕਾਰੀ ਅਫਸਰ ਹੋ ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਹਾਂਜੀ ਹਾਂ। ਇਲੈਕਸ਼ਨ ਦੇਖੋ ਇਹ ਲਾ-
ਅੱਛਾ, ਇੱਕ ਮਿੰਟ, ਆਹ ਕੰਧ ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ।
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਪਹਿਲਾਂ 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 ਠੀਕ
ਇਹਨਾਂ ਦਾ ਘਰ ਹੈ ਸਾਹਿਬ।
ਅੱਛਾ, ਮੈਂ ਮੇਰੇ ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ, ਉਹ ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਵੀ?
ਆ। ਉਹ ਕੋਈ ਕੋਈ ਨਹੀਂ ਵੀਰ ਜੀ, ਹੁਣ ਗੱਲ ਨਹੀਂ ਭਾਜੀ, ਦੋ ਪਹਿਲਾਂ ਪਹਿਲਾਂ ਮੈਡਮ ਆਏ ਨਹੀਂ।
ਨਹੀਂ, ਫਿਰ ਲਾਓ ਵਾਪਸ, ਵਾਪਸ ਲਾਓ। ਤੁਸੀਂ ਇੱਕ ਇੱਕ ਮਿੰਟ ਇੱਕ ਮਿੰਟ, ਤੁਸੀਂ ਤੁਸੀਂ ਉਹ ਉਹ ਆ ਗਏ ਜਿਨ੍ਹਾਂ ਦਾ ਘਰ ਆ।
ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨਾਂ ਦਾ ਘਰ ਹੈ, ਉਹਨਾਂ ਨਾਲ ਗੱਲ ਕਰੋ। ਇਹਨਾਂ ਦਾ ਘਰ ਹੈ, ਇਹਨਾਂ ਨਾਲ ਗੱਲ ਕਰੋ। ਉਹ ਸਾਹਿਬ, ਉਹਨਾਂ ਨਾਲ ਗੱਲ ਕਰੋ।
ਦੇਖੋ, ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ ਕਰਨਾ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਤੁਹਾਨੂੰ ਕਿਹਨੇ ਹੱਕ ਦਿੱਤਾ ਹੈ ਫਲੈਕਸ ਆ? ਇਹਨਾਂ ਦਾ ਘਰ ਆ, ਦੱਸੋ।
ਜਾਏ ਬਟੇ ਪੁੱਤੋਂ ਲੈ ਕੇ ਬੱਚਾ ਲਾ ਦਿੰਦੇ।
ਮੈਂ ਉਹਨਾਂ ਤੋਂ ਪੁੱਛ ਕੇ ਲਾਇਆ ਫਲੈਕਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਲਾਓ ਵਾਪਸ, ਲਾਓ। ਪਰ ਤੁਸੀਂ ਤੁਸੀਂ ਲਾਇਆ ਕਿਉਂ, ਮੈਨੂੰ ਇਹ ਦੱਸੋ।
ਅਸੀਂ ਤਾਂ ਕੋਈ ਭੁਲੇਖੇ ਨਾਲ ਮੈਂ ਨਹੀਂ ਲਾਇਆ ਕਦੇ।
ਚਲੋ ਤੁਸੀਂ ਲਾ
ਹੈ,
ਮੈਂ ਜ਼ਿੰਮੇਵਾਰ ਆ, ਕੋਈ ਗੱਲ ਨਹੀਂ, ਫਿਰ ਲਵਾ ਦਿੰਦੇ
ਲਾਓ ਵਾਪਸ। ਸਰ, ਇਹਨਾਂ ਨਾਲ ਗੱਲ ਕਰੋ। ਵਾ ਵਾਪਸ ਲਾਓ, ਵਾਪਸ ਲਾਓ।
ਜਾ ਬੇਟਾ, ਕਿੱਥੇ ਆ ਮੁੰਡਾ? ਆ ਬੇਟੇ ਲਾ ਕੋਈ ਪਤਾ ਨਹੀਂ ਲੈ ਲਾ। ਕੋਈ ਗੱਲ ਨਹੀਂ ਬੇਟੀ, ਕੋਈ
ਮੈਂ ਫਲੈਕਸ ਲਾ ਰਹੇ, ਮੈਂ ਕਿਹਾ ਘਰ ਮੈਨੂੰ ਲੱਗਾ, ਮੈਂ ਕਿਹਾ ਤੁਹਾਡਾ ਘਰ ਆ, ਫਲੈਕਸ ਲਵਾ ਕੇ ਗਏ ਆ, ਇਹ ਕਾਹਦੇ ਵਾਸਤੇ ਲਾ ਰਹੇ?
ਕੋਈ ਗੱਲ ਨੀ, ਕੋਈ ਗੱਲ ਨੀ।
ਨਹੀਂ, ਪਰ ਇੱਕ ਮਿੰਟ, ਮੈਂ ਮੰਨ ਲਿਆ ਕੋਈ ਗੱਲ ਨਹੀਂ, ਹੋ ਗਿਆ।
ਹਾਂ ਜੀ, ਇਹ ਭੁਲੇਖੇ ਨਾਲ ਲੈ ਗਿਆ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ।
ਉਹ ਨਹੀਂ, ਐਸੀ ਗੱਲ ਨਹੀਂ, ਅਸੀਂ ਤਾਂ ਯਾਰ ਸਰਕਾਰੀ ਬੰਦੇ, ਸਰਕਾਰੀ ਬੰਦੇ ਆ,
ਸਾਡੇ ਇਹਨਾਂ ਨਾਲ ਗੱਲ ਕਰੋ, ਸਾਡੇ ਨਾਲ ਗੱਲ ਨਾ ਕਰੋ, ਇਹਨਾਂ ਨਾਲ ਗੱਲ ਕਰੋ।
ਨਹੀਂ, ਤੁਸੀਂ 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 ਤੁਹਾਨੂੰ ਭੁਲੇਖਾ ਕਾਂਗਰਸ ਦਾ ਲੱਗ ਰਿਹਾ।
ਸਰਕਾਰੀ ਬੰਦੇ ਕੋਈ ਗੱਲ।
ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, punjab sarkar ਜੀ,
ਆਹ ਦੇਖੋ ਜੀ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ, ਆਹ ਦੇਖੋ, ਸਾਰਿਆਂ ਦੇ
ਅੱਛਾ, ਕਿਹੜੇ?
ਤੁਸੀਂ ਦੱਸੋ ਆ ਕਿਉਂ ਕਿਉਂ ਪਾੜ ਰਹੇ ਹੋ ਤੁਸੀਂ?
ਪਰਮਿਸ਼ਨ ਲੱਗੀ ਹੈ
ਇਹ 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 ਕਿਹਨੇ ਪੜ੍ਹੇ ਨੇ? ਇਹ ਤਾਂ ਅਸੀਂ ਨਹੀਂ ਪੜ੍ਹੇ।
ਅੱਛਾ ਚਲੋ, ਤੁਸੀਂ ਨਹੀਂ ਪਾੜੇ, ਆਹ ਪਾੜਿਆ ਤੁਸੀਂ?
ਭਾਜੀ, ਇਹ ਤੁਹਾਡੇ
ਇਹ ਤਾਂ ਅਸੀਂ ਮੰਨਦੇ ਇਸ ਤੋਂ ਕੋਲ ਖੜੇ ਹਾਂ ਤੇ ਗਏ ਨਹੀਂ।
ਆ ਨਹੀਂ ਪਾੜਿਆ ਨਾ ਤੁਸੀਂ।
ਉਹ ਫਿਰ ਉਹ ਉਹ ਭੁਲੇਖੇ ਭੁਲੇਖੇ
ਤੁਸੀਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ, ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਨਹੀਂ, ਤੁਹਾਡੀ ਗਲਤੀ ਹੈ।
ਇਹ ਕੁੜੀਆਂ ਨੂੰ ਭੁਲੇਖਾ, ਤੁਸੀਂ ਰੋਕਿਆ ਨਹੀਂ?
ਹੈ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਫਿਰ ਉਹ- ਇਹ ਗੱਲ ਤਾਂ
ਤੁਸੀਂ ਤੁਸੀਂ ਜ਼ਿੰਮੇਵਾਰ ਅਫਸਰ ਹੋ ਨਾ।
ਬਿਲਕੁਲ।
ਹਾਂ, ਤੇ ਫਿਰ ਤੁਸੀਂ ਰੋਕਿਆ ਕਿਉਂ ਨਹੀਂ? ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ।
ਕਿਉਂਕਿ
ਅੱਜ ਤੱਕ ਤੁਸੀਂ ਆਮ ਆਦਮੀ ਦੇ ਪਾਰਟੀ ਦਾ ਕਿਹੜਾ ਫਲੈਕਸ ਲਾਇਆ?
ਲਾ ਕੇ ਉਦੋਂ ਅਸੀਂ ਵਧੀਆ ਵਧੀਆ ਤੋਂ ਲਾ ਕੇ ਆਏ ਹਾਂ।
ਕਿੱਧਰੋਂ? ਅੱਛਾ, ਤੁਹਾਨੂੰ ਕੰਪਲੇਂਟ ਆਈ ਸੀ ਇਹਦੇ ਫਲੈਕਸ ਦੀ ਕੋਈ?
ਹਾਂ, ਇਹ ਤਾਂ ਅੱਜ ਦੇਖੋ, ਹਾਂ ਇਹ
ਦਿਖਾਓ ਦਿਖਾਓ, ਕੰਪਲੇਂਟ ਦਿਖਾਓ ਇੱਥੋਂ ਦੀ।
ਕੰਪਲੀਟ ਆਈ ਨਹੀਂ।
ਆ ਦੇਖੋ, ਮੇਰਾ ਤਾਂ ਹੀ ਲਾਇਆ।
ਇਹਦੀ ਇਹਦੀ ਕੰਪਲੇਂਟ ਹੈਗੀ ਕਿਹਦੀ ਆ ਆ ਇੱਕ ਮਿੰਟ, ਇੱਕ ਮਿੰਟ।
ਅੱਗੇ ਆ ਜਾ।
ਤੁਸੀਂ ਕੰਪਲੇਂਟ ਵੈਰੀਫਾਈ ਕੀਤੀ? ਇਹ ਮੇਰੇ ਘਰ ਦੀ ਆ।
ਨਹੀਂ, ਚਲੋ ਫਿਰ।
ਉਹ ਭਾਈ ਸਾਹਿਬ, ਲੋਕੇਸ਼ਨ ਕੰਪਲੇਂਟ ਆ ਗਈ। ਮੈਂ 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 ਆਮ ਆਦਮੀ ਦੇ ਫਲੈਕਸ ਦੀ ਕੰਪਲੇਂਟ ਪਾ ਦੂੰਗਾ ਤਾਂ ਫਿਰ।
ਭਾਈ, ਤੁਸੀਂ ਆਪ ਲੋਕੇਸ਼ਨ ਦੇਖ ਲਓ ਸਾਰੀ crime.
ਉਹ ਭਾਈ, ਮੈਂ ਕਹਿ ਰਿਹਾ ਅਗਰ ਤੂੰ ਵੈ- ਤਾਂ ਮੈਂ ਮੈਂ ਪਾ ਦਿੰਦਾ, ਕਿਸੇ ਦੇ ਘਰ ਦੀ ਫਲੈਕਸ ਲੱਗੀ, ਤੂੰ ਵੈਰੀਫਾਈ ਕਰ ਲੈ,
ਆ ਖੜੇ, ਅਸੀਂ ਖੜੇ।
ਤੇਰਾ ਸਾਹਿਬ ਤਾਂ ਉਹ ਹੈ ਨਾ, ਸਾਹਿਬ ਤਾਂ ਉਹ ਹੈ ਨਾ।
ਕੰਪਲੇਂਟ ਵੈਰੀਫਾਈ ਕਰ ਲੈ। ਸਾਡੇ ਜਿੰਨੇ ਲੱਗੇ ਉਹਨਾਂ ਦਾ
ਨਹੀਂ, ਇਹ ਤਾਂ
ਸਾਹਿਬ ਨੂੰ ਗੱਲ ਕਰ ਲੈਣ ਦੇ ਸਾਹਿਬ ਨੂੰ ਗੱਲ ਕਰ ਲੈਣ ਦੇ।
ਪਰਮਿਸ਼ਨ ਲੱਗੇ
ਕੋਈ ਕੋਈ ਗੱਲ ਨਹੀਂ ਵੀਰ ਜੀ, ਐਸੀ ਗੱਲ ਨਹੀਂ ਸਾਡੇ।
ਯਾਰ, ਤੁਸੀਂ ਅਫਸਰ ਨੂੰ ਗੱਲ ਕਰ ਲੈਣ ਦਿਓ, ਤੁਸੀਂ ਕਿਉਂ ਗੱਲ ਕਰ ਰਹੇ ਹੋ?
ਤੁਸੀਂ ਆ ਮੈਂ ਕਹਿ ਰਿਹਾ ਮੇਰੇ ਮਾਸੜ ਦਾ ਘਰ ਆ।
ਕੋਈ ਗੱਲ ਨਹੀਂ, ਤੁਹਾਡੇ ਤੁਹਾਡੇ ਲਾਗੇ ਪਤਾ, ਕੋਈ ਗੱਲ ਨਹੀਂ ਹੈ।
ਤੁਸੀਂ ਗਲਤੀ ਮੰਨੋ, ਗਲਤੀ ਮੰਨ ਜਾਓ, ਸੌਰੀ ਕਹਿ ਦੋ, ਗੱਲ ਖਤਮ। ਇਹਨਾਂ ਨੂੰ ਸੌਰੀ ਕਹੋ।
ਸੌਰੀ ਸੌਰੀ ਯਾਰ, ਸੌਰੀ।
ਤੁ- ਤੁਸੀਂ ਫਲੈਕਸ ਲਾਓ। ਨਹੀਂ, ਸੌਰੀ ਦੀ ਗੱਲ ਨਹੀਂ ਆ।
ਨਹੀਂ, ਲਾਜ ਨਹੀਂ, ਕੋਈ ਲਾਜ ਨਹੀਂ।
ਮੇਰੇ ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ।
ਨਹੀਂ, ਕੋਈ ਗੱਲ ਨਹੀਂ ਹੈ। ਨਹੀਂ, ਅਸਾਂ ਨਹੀਂ ਸੀ ਕਦੀ ਲਾਉਂਦੇ ਨਹੀਂ।
ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ।
ਅਸੀਂ ਨਹੀਂ, ਅਸੀਂ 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 ਨਹੀਂ।
ਅੱਛਾ, ਫਿਰ ਆ ਆ ਲਾਇਆ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ।
ਇਹ ਤਾਂ ਹੁਣ ਯਾਰ, ਇਹ ਥੋੜੇ ਵੀਰੇ ਅਸੀਂ ਲਾ ਰਹੇ ਹਾਂ, ਕਹੇ ਤਾਂ ਪਤਾ ਨਹੀਂ ਲੱਗਿਆ ਹੈਗਾ।
ਉਹ ਤਾਂ ਫਲੈਕਸ
ਪਹਿਲੀ ਵੀ ਡਿਊਟੀ ਕਰ ਰਹੇ ਹਾਂ।
ਫਲੈਕਸ ਲਾਓ, ਸਾਡਾ ਫਲੈਕਸ ਥੱਲੇ ਕੋ ਸੁੱਟਿਆ ਨਾ ਬਈ, ਵਾਪਸ ਲਾ, ਵਾਪਸ ਲਾ ਫਲੈਕਸ।
ਇਹ ਚੱਕ ਵੀਰੇ ਨਾ।
जहाँ जहाँ से उतारा वहीं पर लगा। ये ये गट्टियां है ना, इनको निकाल के ये ले।
ਨਾਲੇ ਸਰ, ਉਹਨਾਂ ਵਰਦੀ ਪਾਈ, ਉਹ ਵਰਦੀ ਪਾ ਕੇ ਲਾ ਸਕਦੀਆਂ ਪਰਮਿਸ਼ਨ
हेलो साहब, ਅਫਸਰ ਸਾਹਿਬ, ਅਫਸਰ ਸਾਹਿਬ, ਹਲੋ।
ਉਹ ਉਹ ਤਾਂ ਕੁੜੀਆਂ
ਆਇਆ, ਉਹਨਾਂ ਲਾਇਆ ਆਪ ਲਾਇਆ।
ਕੋਈ ਨਹੀਂ, ਕੋਈ ਨਹੀਂ ਬੌਸ, ਇਹਨਾਂ ਨੂੰ ਇਹਨਾਂ ਨਾਲ ਗੱਲ ਕਰ, ਇਹਨਾਂ ਦਾ ਘਰ ਹੈ, ਇਹਨਾਂ ਨੂੰ ਸੈਟੀਸਫਾਈ ਕਰੋ।
ਕੁੜੀਆਂ ਕੁੜੀਆਂ ਬਾਹਰੋਂ ਆਈਆਂ। ਉਹਨੂੰ ਕਿਹਾ ਅੰਦਰ ਮਸਲਾ ਅੰਦਰ ਘਰੋਂ
ਆ ਫਲੈਕਸ ਲਾਉਂਦੇ ਦੀ ਲਾ।
ਉਹ ਬੜਾ ਬੜਾ ਐਕਟਰ ਲਾਉਣਾ ਮਟਾ ਪਤਾ।
ਕੱਲ ਤੁਸੀਂ ਉਹ ਗੱਟੀਆਂ ਲਾਓ, ਉਤਾਰੋ ਫਿਰ। ਨਹੀਂ ਚੱਕੀ ਦੇ ਬਿਲਕੁਲ।
ਬਾਈ ਲਗਾਉਣ ਵਾਸਤੇ।
ਭਾਜੀ, ਕਿਸ ਤੋਂ ਗੱਟੀਆਂ ਲੈ ਆਓ।
ਭਾਈ, ਐ ਨਾ ਕਰੋ, ਦੇਖੋ ਮੇਰੀ ਗੱਲ ਸੁਣੋ।
ਨਹੀਂ ਨਹੀਂ ਨਹੀਂ
ਔਰ ਅੱਛਾ, ਇੱਕ ਇੱਕ ਮੈਨੂੰ ਇੱਕ ਗੱਲ ਦੱਸੋ, ਇਹ ਫਲੈਕਸ ਬੀਬੀਆਂ ਲਾ ਸਕਦੀਆਂ?
ਯਾਰ, ਇੰਡੀ ਦੇ ਦਫ਼ਤਰ
ਇਹ ਸਿਕਿਉਰਿਟੀ ਕਰਨ ਆਈਆਂ।
ਇੰਡੀ ਦੇ ਦਫ਼ਤਰ ਚ ਹੋਣੀ ਆ।
ਇਹਨਾਂ ਨੂੰ ਕਿੰਨੇ ਕਿਹਾ ਫਲੈਕਸ ਲਾਉਣ ਨੂੰ?
ਆਪ ਹੱਥ ਲਾ ਲਿਆ ਤੇ ਕੁਝ ਨਹੀਂ ਲਾਉਣਾ, ਕੁਝ ਨਹੀਂ ਲਾਇਆ।
ਭੈਣ ਜੀ, ਅ, आप हिंदी समझते हैं? आप फ्लेक्स उतारने की आपकी जिम्मेवारी है?
ਨਹੀਂ ਲਾਇਆ ਕੋਈ ਨਹੀਂ ਸਰ, ਹੱਥ ਪਾਇਆ ਉਹਨਾਂ ਲਓ ਦੀਆਂ ਖਿੱਚਣ ਦੀਆਂ, ਤੁਸੀਂ ਕਹਿਣ ਦੇ ਲਾਇਆ ਨਹੀਂ।
ਆ ਲੋ, ਉਹ ਕਹਿ ਰਹੇ इन्होंने बोला ਹੈ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਹਮ ਕਿਆ ਬੋਲਾ।
ਨਹੀਂ, ਤੁਸੀਂ ਇਹਨਾਂ ਨੂੰ ਫਲੈਕਸ ਲਾਉਣ ਵਾਸਤੇ ਲਿਆਇਆ ਕਿ ਸਿਕਿਉਰਿਟੀ ਲਾਉਣ ਵਾਸਤੇ ਲਿਆਇਆ?
ਆ ਲੈ ਵੀਰੇ, ਲਾਈ ਕਰਾਂ।
ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਗਜੀਤ ਸਿੰਘ ਹੈ।
ਕਿਹੜੀ ਪੋਸਟ ਤੇ ਹੋ?
ਮੈਂ ਲੈਕਚਰਰ ਹਾਂ ਪੋਲੀਟੀਕਲ ਸਾਇੰਸ।
ਪੋਲੀਟੀਕਲ ਸਾਇੰਸ ਲੈਕਚਰਰ ਸਾਹਿਬ, ਕਾਲਜ ਦੇ ਵਿੱਚ ਪੜ੍ਹਾਉਂਦੇ ਹੋ, ਇੰਡੀਆ ਤੁਹਾਡਾ ਆਦਰ ਸਤਿਕਾਰ ਕਰੀਦਾ ਆ।
ਉਹ ਨਹੀਂ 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 ਨਹੀਂ, ਅਸੀਂ
ਸਾਡਾ ਐਨਐਸਯੂ ਦਾ ਪ੍ਰਧਾਨ ਖੜਾ। ਇਹ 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 ਅਫਸਰ ਨਹੀਂ ਨਹੀਂ ਨਹੀਂ, ਸਾਡਾ ਮੇਰੀ ਗੱਲ ਸੁਣੋ, ਅਸੀਂ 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 ਵੀ ਯੂਨੀਵਰਸਿਟੀਆਂ ਚੋਂ ਨਿਕਲੇ ਆ।
ਕੋਈ ਗੱਲ ਤੁਸੀਂ ਸਾਰੇ ਸਾਡੇ ਸਰਕਾਰ ਦੇ ਹੋ, ਸਰਕਾਰ ਦੇ ਹੋ। ਹਾਂਜੀ ਹਾਂ।
ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਉਣ ਨੂੰ?
ਤੁਸੀਂ ਉਹਨਾਂ ਦੀ ਇੱਕ ਵਾਰੀ ਗੱਲ ਸੁਣੋ। ਅਸੀਂ ਥੋੜ੍ਹਾ ਜਿਹਾ ਲਾ
ਨਹੀਂ ਨਹੀਂ ਨਹੀਂ, ਤੁਸੀਂ ਸੁਣੋ, ਧਿਆਨ ਨਾਲ ਸੁਣੋ ਕਿਆ ਕਰੇ। ਉਹਨਾਂ ਦੇ ਘਰ ਦੀ ਕੰਧ ਹੈ,
ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਉਣ ਨੂੰ?
ਬਿਲਕੁਲ ਸਾਨੂੰ
ਉਹਨਾਂ ਦੀ ਕੀ ਜ਼ਿੰਮੇਵਾਰੀ ਹੈ?
ਨਹੀਂ, ਕੋਈ ਨਹੀਂ।
ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ?
ਉਹਨਾਂ ਫਿਰ ਤੁਸੀਂ ਤੁਸੀਂ ਇਹ ਕੀ ਕੰਮ ਕਰਾ ਰਹੇ ਹੋ?
ਉਹ ਨਹੀਂ ਕਿਸੇ ਨਹੀਂ ਨਹੀਂ ਕਿਸੇ ਨੂੰ ਤਾਂ ਅੱਜ ਕੁਝ ਨਹੀਂ।
ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ ਸਾਹਿਬ?
ਇਹ ਸਿਰਫ ਨਾ
ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ।
ਮਿਸ ਅੰਡਰਸਟੈਂਡਿੰਗ ਆ, ਕੋਈ ਚੱਕਰ
ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ ਤੇ।
ਨਾ। ਇਹ
ਫਿਰ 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 ਫਲੈਕਸ ਤੋਂ ਲਾਇਆ ਔਰ ਉਹ ਵੀ ਤੁਸੀਂ ਆਪਣਾ ਇੱਕ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ।
ਨਹੀਂ ਨਹੀਂ ਕੋਈ
ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आप तो सिक्योरिटी का काम है, है ना? आप इनको मना करो।
नहीं, इनको इनका जो परमिशन होगा ना, वो वाली फ्लैक्स उतार रहे हैं।
हाँ, आप पर हाँ, इनको आपने सिक्योरिटी देनी है।
बाकी ये हमें लगा इन्होंने अपना मतलब अथॉरिटी के अनुसार ही हटा रहे हैं।
हाँ, हटा रहे, पर आपका काम तो नहीं हटाना, आप सिक्योरिटी है, इनको मना करो भी हमारा ये काम नहीं है सिक्योरिटी का। ਅਗਰ ਹਮ ਕहीं ਉਹ ਕਰਤੇ ਭਾਜੀ, ਹੁਣ ਬੇਨਤੀ ਹੈ ਤੁਹਾਡੇ, ਇਹ ਕੰਮ ਨਾ ਕਰੋ।
ਨਹੀਂ ਕੋਈ ਨਹੀਂ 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 welcome ਤੋਂ ਨਹੀਂ ਕਰਦੇ ਕੋਈ ਨਹੀਂ ਕੋ ਲਾਤਾ ਹੋਗਾ ਕਿਆ ਨਹੀਂ।
ਤੁਸੀਂ ਇੱਕ ਕੰਮ ਕਰੋ ਸਰ, ਇੱਧਰ ਆ ਕੇ ਓਏ ਇੱਕ ਵੀਡੀਓ ਬਣਾ, ਇੱਧਰ ਖੜ ਕੇ ਕਹੋ ਕਿ ਗਲਤੀ ਹੋ ਗਈ। ਕਹਿ ਦਿਓ ਇੱਕ ਵਾਰੀ ਭਾਜੀ ਨੂੰ ਸੈੱਟ
ਨਹੀਂ ਤੁਸੀਂ
ਸੌਰੀ ਭਾਈ ਭਾਈ, ਸੌਰੀ ਸੌਰੀ।
ਕਰ ਦਿਓ, ਕਹਿ ਦਿਓ ਅਰਸ਼ ਕੋ ਭਾਜੀ ਨੂੰ ਕਹੋ।
ਨਹੀਂ ਨਹੀਂ ਸੌਰੀ ਵਾਲੀ ਗੱਲ ਨਹੀਂ, ਅਸੀਂ ਸੌਰੀ ਨਹੀਂ ਕਹਾਣੀ। ਸਾਡੇ ਤੋਂ ਅੱਗੇ ਤੋਂ ਹੱਥ ਜੋੜ ਕੇ ਬੇਨਤੀ ਆ, ਤੁਸੀਂ ਅੱਗੇ ਤੋਂ ਫਲੈਕਸ ਨਾ ਲਾਓ ਸਾਡੇ ਥਾਂ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਾਡੇ ਸਾਡੇ ਬਾਅਦ ਸਾਰੇ ਪਾਰਟ ਸਾਰੇ ਪਾਰਟ ਇੱਕੋ ਜਿਹੇ ਕੋਈ ਗੱਲ ਨਹੀਂ,
ਜਿੱਥੇ ਕੰਪਲੇਂਟ ਵੈਰੀਫਾਈ ਕਰੋ, ਕਿਸੇ ਦੇ ਘਰ ਦੀ ਆ, ਠੀਕ ਆ, ਅਸੀਂ ਦੇਖਾਂਗੇ।
ਕੋਈ ਕੋਈ ਗੱਲ
ਬਸ ਆਓ ਫਿਰ।
ਠੀਕ ਹੈ ਨਾ?
ਆ ਦੂਜਾ,
ਚਲਿਏ ਇਹ ਲਾ
ਚਲੋ, ਵੀਜ਼ਾ ਵੀ ਆ ਰਿਹਾ।
ਇਧਰ ਆਓ।
ਇਹ ਵਧੀਆ ਬਾਈ, ਉਹਨੇ ਵੀ ਟਾਈਮ ਆ ਗਿਆ, ਨੱਪੇ ਤਾਂ ਗਏ।
ਇਹ ਵੀ ਟਾਈਮ ਨਾਲ ਆ ਗਏ, ਆਪਣੇ ਟਾਈਮ ਨਾਲ ਆ ਗਏ। ਨਹੀਂ ਚਲੋ, ਇਹਨਾਂ ਦਾ ਵੀ ਕੋਈ ਫਰਜ਼
ਉਹ ਤਾਂ ਉਹ ਪਾੜਨ ਲੱਗੇ ਸੀ, ਰੋਕਿਆ ਜਾਨੂੰ।
ਪਾਲਣ ਲੱਗੇ ਹਾਂ, ਕੋਈ ਨਾ ਰੋਕਿਆ ਵੀ ਪਰਮਿਸ਼ਨ ਲੱਗੀ
ਉਹ ਪਾੜਨ ਲੱਗੇ ਸੀ।
ਆਹ ਤਾਂ ਪਰਮਿਸ਼ਨ ਲੱਗੀ ਹੋਈ ਆ।
ਉਹ ਪਰਮਿਸ਼ਨ ਲੈ ਕੇ ਜਾਨੂ ਅਸੀਂ ਮੂੰਹ ਮੋੜੇ ਨੂੰ ਪਾੜ ਤੇ ਜਾਨੂ ਅਸੀਂ ਰੌਲਾ ਪਾਉਣ ਲੱਗੇ, ਤੁਸੀਂ ਅਸੀਂ ਤਾਂ ਪਾ ਲਿਆ ਸੀ ਪਹਿਲਾਂ ਹੀ।
ਠੀਕ ਹੈ ਬੇਟਾ, ਓਕੇ।
ਪਰ ਹੁਣ ਅੱਗੇ ਤੋਂ ਨਾ ਕਰਿਓ। ਇਹ ਤਾਂ ਸਾਡੇ ਸਾਹਮਣੇ ਆ ਗਏ ਤੇ ਤੁਸੀਂ ਵੇਖ ਲਿਆ, ਪਰ ਅੱਗੇ ਤੋਂ ਨਾ ਕਰੋ।
ਕੋਈ ਗੱਲ thank thank ਨਹੀਂ ਨਹੀਂ ਕੋਈ
ਤੁਸੀਂ ਲੈਕਚਰਰ ਸਾਹਿਬ, ਤੁਸੀਂ ਤਾਂ ਉਸ ਅਹੁਦੇ ਤੇ ਹੋ ਜਿੱਥੇ ਉਮੀਦ ਨਹੀਂ
ਆ ਜਿਹਨੇ ਪੁੱਛ ਕੇ ਵੀ ਗਏ ਨੇ
ਨਹੀਂ ਨਹੀਂ ਕੋਈ
ਕਰਦੇ।
ਬਕਾਇਦਾ, ਇਹ ਜਿਹੜੇ ਕਿ ਗੇਟ ਖੜਕਾ ਕੇ ਪੁੱਛ ਕੇ ਵੀ ਗਏ ਨੇ ਇਹ ਬਕਾਇਦਾ। ਦੂਜੀ ਸੀ ਆ ਗੱਡੀ ਸੀਗੀ ਆਰਟੀਗਾ,
ਨਾ ਕਰੋ ਸਰ, ਏਦਾਂ ਨਾ ਕਰੋ, ਏਦਾਂ ਨਾ ਕਰੋ।
ਨਹੀਂ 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 ਕੋਈ ਐਸੀ ਗੱਲ
ਉਹਨਾਂ ਨੇ ਕਿਹਾ ਵੀ ਨਹੀਂ, ਪਰਮਿਸ਼ਨ ਲਵਾਉਣ
ਸਰਕਾਰਾਂ ਆਉਂਦੀਆਂ
ਕੋਈ ਕੋਈ
ਲਵਾਏ ਨੇ।
ਜਾਂਦੀਆਂ ਰਹਿਣੀਆਂ ਨੇ
ਨਹੀਂ ਨਹੀਂ ਅਸੀਂ
ਉਹ ਕਹਿੰਦੇ
ਸਰਕਾਰ।
ਬਿਲਕੁਲ ਨਹੀਂ, ਉਹ ਮਿਸ
ਨਹੀਂ,
ਅੱਜ
ਉਹ ਮੇਰਾ ਸੁਣ ਤਾਂ ਕਰੋ,
ਇਹਨਾਂ ਦੀ
ਜਿਹਨੇ ਵੀ ਹੋ ਕੇ ਗਏ ਨੇ ਸਰ।
ਉਹ ਉਹ ਖੜੇ ਜਿੰਨਾਂ ਦਾ ਹੈਗਾ ਆਪਣੇ, ਤੁਸੀਂ ਪੁੱਛ
ਆਹ ਸੁਣੋ।
ਠੀਕ ਹੈ, thank you.
ਨਹੀਂ thank you, ਪਰ ਤੁਸੀਂ ਗਲਤ ਕੰਮ ਨਾ ਕਰੋ।